ਵੀਰ ਜੀ, ਇਹ ਜਿਹੜੀ ਘਟਨਾ ਕਦੋਂ ਵਾਪਰੀ ਤੇ ਕਿਸ ਤਰ੍ਹਾਂ ਵਾਪਰੀ ਜੀ?
ਇਹ ਵੀਰ ਜੀ ਸਵੇਰੇ 3 ਕੁ ਵਜੇ ਦੀ ਘਟਨਾ ਹੈ ਜੀ। ਮੈਂ ਦਰਅਸਲ ਟੈਕਸੀ ਡਰਾਈਵਰ ਹਾਂ, ਟੈਕਸੀ ਚਲਾਉਂਦਾ ਮੈਂ। ਮੈਂ ਗੇੜਾ ਲੈ ਕੇ ਗਿਆ ਸੀਗਾ ਹਫਤੇ ਵਾਸਤੇ ਅਮਰਨਾਥ ਯਾਤਰਾ ਸ਼੍ਰੀਨਗਰ, ਤੇ ਰਾਤੀ ਮੈਂ ਵਾਪਸ ਆਇਆ। ਸਾਡਾ ਸਮੁੰਦਰੀ ਪੈਟਰੋਲ ਪੰਪ ਦੇ ਸਾਹਮਣੇ ਦਫ਼ਤਰ ਹੈ ਜੀ। ਰਾਤੀ ਆ ਕੇ ਮੈਂ ਦਫ਼ਤਰ ਗੱਡੀ ਖੜ੍ਹੀ ਕੀਤੀ ਹੈ ਤੇ ਗੱਡੀ ਦੇ ਵਿੱਚ ਬੈਠਾ ਸੀ। ਉਸ ਤੋਂ ਬਾਅਦ ਮੋਟਰਸਾਈਕਲ ਤੇ ਦੋ ਆਏ ਬੰਦੇ ਅਣਪਛਾਤੇ, ਉਹਨਾਂ ਨੇ ਮੂੰਹ ਢੱਕਿਆ ਹੋਇਆ ਸੀਗੇ, ਕਾਪੇ ਉਹਨਾਂ ਦੇ ਕੋਲ ਸੀ, ਜਿਨ੍ਹਾਂ ਵਿੱਚੋਂ ਇਹ ਹੈ ਕਿ ਉਹਨਾਂ ਮੇਰੇ ਕਾਪੇ ਕੁੱਪੇ ਮਾਰੇ, ਮੈਨੂੰ ਜ਼ਖਮੀ ਕਰਤਾ ਜੀ। ਤੇ ਮੇਰਾ ਪਰਸ ਜਿਹਦੇ ਵਿੱਚ 30,000 ਰੁਪਇਆ ਕੈਸ਼ ਸੀਗਾ, ਨਾਲ ਮੇਰਾ ਇੱਕ ਮੋਬਾਈਲ ਫੋਨ ਸੀਗਾ, ਉਹ ਵੀ ਲੈ ਗਏ ਜੀ।
ਤੇ ਹੋਰ ਕੀ ਕੋਈ ਸਮਾਨ ਤੁਹਾਡਾ ਕਾਗਜ਼ ਪੱਤਰ ਵਿੱਚ ਹੈਗੇ ਪਰਸ ਦੇ?
ਪਰਸ ਦੇ ਵਿੱਚ ਮੇਰਾ ਇੱਕ ATM ਸੀਗਾ ਜੀ, ਬਸ ਹੋਰ ਕੁਛ ਨਹੀਂ ਸੀਗਾ। ਮੇਰਾ ਡਰਾਈਵਿੰਗ ਲਾਇਸੈਂਸ ਮੇਰੀ ਗੱਡੀ ਵਿੱਚ ਪਿਆ ਹੋਇਆ ਜੀ।
ਗੱਡੀ ਦੇ ਵਿੱਚ। ਤੇ ਜਿਵੇਂ ਹੋਰ ਉਹਨਾਂ ਨੂੰ ਲੁੱਟ ਖੋਹ ਦੇ ਨਾਲ ਲੱਗਦਾ ਹੈ ਕਰਨਾ ਆਏ ਸੀ ਜਾਂ ਹੋਰ ਕੋਈ ਰੰਜਿਸ਼ ਵੀ ਹੈਗੀ ਕਿਸੇ ਤਰ੍ਹਾਂ ਦੀ?
ਨਹੀਂ ਸਰ, ਰੰਜਿਸ਼ ਤਾਂ ਮੇਰੀ ਕਿਸੇ ਨਾਲ ਵੀ ਕੋਈ ਨਹੀਂ ਹੈ, ਬਸ ਲੁੱਟ ਖੋਹ ਵਾਲੇ ਸੀਗੇ, ਕਾਪੇ ਉਹਨਾਂ ਦੇ ਕੋਲ ਸੀਗੇ। ਉਹਨਾਂ ਨੇ ਮੇਰੇ ਤੇ ਲੱਤ ਤੇ ਮਾਰੀ ਹੈ ਤੇ ਮੇਰੇ ਲੱਤ ਦੀ ਚੱਪਣੀ ਤੋੜਤੀ ਉਹਨਾਂ ਨੇ।
ਤੇ ਚੱਪੇ ਟੁੱਟ ਗਈ?
ਹਾਂਜੀ, ਚੱਪਣੀ ਟੁੱਟੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਪੁਲਿਸ ਨੂੰ ਇਹ ਦੇਖੋ ਜੀ, ਕੋਈ ਆਇਆ ਨਹੀਂ ਮੇਰੇ ਕੋਲ ਵੀ ਅਜੇ।
ਇਹ ਤੁਸੀਂ ਇਸ ਤੇ ਕਿਵੇਂ ਫਿਰ ਆਏ, ਤੁਹਾਨੂੰ ਕੌਣ ਲੈ ਕੇ ਆਇਆ?
ਮੈਂ ਸਰ ਉੱਥੋਂ ਰੋਡ ਦਫ਼ਤਰ ਦੇ ਬਾਹਰ ਮੈਂ ਗਿਰਿਆ ਹੋਇਆ ਸੀਗਾ, ਉੱਥੋਂ ਰੇਡ ਰੂੜ ਕੇ ਮੈਂ ਆਇਆ ਰੋਡ ਦੇ ਉੱਪਰ, ਰੋਡ ਤੇ ਆ ਗਿਆ। ਉੱਥੋਂ ਆਟੋ ਵਾਲਾ ਲੰਘਦਾ ਸੀ, ਮੈਂ ਆਟੋ ਵਾਲੇ ਨੂੰ ਆਵਾਜ਼ ਮਾਰ ਲਈ, ਆਟੋ ਵਾਲੇ ਨੂੰ ਰੋਕਿਆ, ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਮੇਰੇ ਮਾਲਕ ਦੇ ਘਰ ਛੱਡ ਦੇ। ਫਿਰ ਮੇਰੇ ਮਾਲਕ ਦੇ ਘਰ ਗਏ ਆ ਤੇ ਉਹ ਮੈਨੂੰ ਉੱਥੇ ਲੈ ਕੇ ਆਏ।
ਅੱਛਾ, ਤੁਸੀਂ ਟੈਕਸੀ ਡਰਾਈਵਰ ਚਲਾਉਂਦੇ ਜੀ?
ਹਾਂਜੀ।
ਤੇ ਹੋਰ ਕੋਈ ਨੁਕਸਾਨ ਗੱਡੀ ਦਾ ਵੀ ਕੀਤਾ ਤਾਂ?
ਨਹੀਂ, ਗੱਡੀ ਦਾ ਕੋਈ
ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਜੋ ਬਣਦੀ ਕਾਰਵਾਈ ਕਰੋ ਜੀ ਇਹਨਾਂ ਤੇ।
ਕੀ ਨਾਮ ਸੀ ਤੁਹਾਡਾ?
ਮੇਰਾ ਮਲਵਿੰਦਰ ਸਿੰਘ ਹੈ ਜੀ।
ਵੀਰ ਜੀ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਬ੍ਰਦਰ ਲੱਗਦੇ ਨੇ।
ਤੇ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਇਹ ਅਮਰਨਾਥ ਤੋਂ ਆਏ ਸੀ ਜੀ ਰਾਤੀ ਤੇ ਗੱਡੀ ਖੜੀ ਕੀਤੀ ਦਫ਼ਤਰ 'ਤੇ, ਤੇ ਉਦੋਂ ਪਿੱਛੋਂ ਅਣਪਛਾਤੀ ਦੋ ਬੰਦੇ ਆਏ ਆ ਬਾਈਕ ਤੇ, ਉਹਦੇ ਸੱਟਾਂ ਸੁੱਟਾਂ ਮਾਰ ਕੇ ਪੈਸੇ ਖੋਹ ਗਏ ਤੇ ਉਹ ਫਰਾਰ ਹੋ ਗਏ ਆਪ। ਇਹ ਆਪ ਥੋੜ੍ਹਾ ਰੇਡ ਰੂਡ ਕੇ ਕਿਤੇ ਲਿਫਟ ਮੰਗੀ ਆਟੋ ਤੋਂ, ਫਿਰ ਉਹ ਮਾਲਕਾਂ ਦੇ ਘਰੇ ਗਏ। ਮਾਲਕਾਂ ਤੋਂ ਫਿਰ ਮਾਲਕ ਨੂੰ ਉਠਾਇਆ, ਮਾਲਕ ਨੇ ਫੋਨ ਕੀਤਾ ਸੀ ਮੈਨੂੰ ਵੀ ਇੱਦਾਂ ਇੱਦਾਂ ਗੱਲ ਹੋ ਗਈ ਹੈ, ਅਸੀਂ ਸਿਵਲ ਹਸਪਤਾਲ ਚੱਲੇ ਆ।
ਅੱਛਾ ਅੱਛਾ।
ਤੇ ਫਿਰ ਮੈਂ ਵੀ ਇੱਥੇ ਆ ਗਿਆ ਜੀ। ਮੈਨੂੰ ਆ ਕੇ ਮੈਂ ਦੇਖਿਆ ਇਹਨਾਂ ਨੂੰ।
ਤੇ ਇਹਨਾਂ ਦੇ ਕੀ ਸੱਟ ਕੀ ਲੱਗੀ ਹੈ?
ਇਹਨਾਂ ਦੇ ਸੱਟ ਤੇ ਉਹ ਕੱਪ ਕੁੱਪ ਮਾਰਿਆ, ਆਹ ਲੱਤ ਤੇ ਆ ਜੀ।
ਅੱਛਾ, ਚੱਪੇ ਤੁਹਾਡੀ?
ਹਾਂਜੀ, ਚੱਪਣੀ ਟੁੱਟ ਗਈ ਜੀ।
ਅੱਛਾ, ਤੇ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਕਿ ਇਹਦੇ ਦੋ ਬੱਚੇ ਆ ਛੋਟੇ, ਕਮਾਉਣ ਵਾਲਾ ਇਹੀ ਆ ਜੀ।
ਇਹਦੇ ਸਿਰ ਤੇ ਸਾਰਾ ਪਰਿਵਾਰ ਪਲਦਾ?
ਹਾਂਜੀ, ਇਹਦੇ ਸਿਰ 'ਤੇ ਹੀ ਹੈ ਸਾਰਾ ਪਰਿਵਾਰ। ਇਹਦਾ ਕੋਈ ਕਮਾਉਣ ਵਾਲਾ ਵੀ ਹੈ ਨਹੀਂ ਇਸ ਤੋਂ ਉੱਪਰ ਕੋਈ ਹੋਰ। ਤੇ ਸਾਡੀ ਮਦਦ ਵੀ ਕੀਤੀ ਜਾਵੇ ਤੇ ਉਹਨਾਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ।
ਡਾਕਟਰ ਸਾਹਿਬ ਜੀ, ਇਹ ਤੁਹਾਡੇ ਕੋਲ ਪੇਸ਼ੈਂਟ ਜਿਹੜਾ ਹੈ, ਕਦੋਂ ਆਇਆ ਜੀ?
ਜੀ, ਆਪਣੇ ਕੋਲੇ ਰਾਤ ਸਵੇਰੇ 4 ਵਜੇ Malwinder Singh son of Makhan Singh patient ਆਇਆ ਸੀਗਾ, ਜਿਹਨੇ ਹਿਸਟਰੀ ਦਿੱਤੀ ਸੀਗੀ ਕਿ ਉਹਦੇ ਨਾਲ ਕੋਈ ਲੁੱਟ ਖੋਹ ਹੋਈ ਹੈਗੀ ਹੈ ਤੇ ਲੁੱਟਣ ਵਾਲੇ ਬੰਦਿਆਂ ਨੇ ਕਾਫੀ ਸੱਟਾਂ ਵੀ ਮਾਰੀਆਂ। ਰਾਤ ਵਾਲੇ ਜਿਹੜੇ ਡਾਕਟਰ ਸੀਗੇ, ਉਹਨਾਂ ਨੇ ਸਵੇਰੇ ਮਰੀਜ਼ ਨੂੰ ਫਸਟ ਏਡ ਵਗੈਰਾ ਦਿੱਤੀ, ਐਮਐਲਸੀ ਵੀ ਕੱਢਿਆ ਹੈਗਾ ਤੇ ਐਕਸਰੇ ਦੇ ਵਿੱਚ ਦੇਖਿਆ ਗਿਆ ਹੈ ਕਿ ਜਿਹੜੀ ਖੱਬੇ ਗੋਡੇ ਦੀ ਚੱਪਣੀ ਹੈਗੀ ਆ, ਉਹ ਫ੍ਰੈਕਚਰ ਹੈਗੀ ਆ। ਸਾਡੇ ਆਰਥੋਪੈਡਿਸ਼ਨ ਡਾਕਟਰ ਨਿਖਿਲ ਗੁਪਤਾ ਨਾਲ ਕੇਸ ਡਿਸਕਸ ਅਸੀਂ ਕਰ ਲਿਆ ਹੈਗਾ ਤੇ ਟ੍ਰੀਟਮੈਂਟ ਚੱਲ ਰਿਹਾ ਹੈਗਾ ਪੇਸ਼ੈਂਟ ਦਾ ਤੇ ਪੁਲਿਸ ਦੀ ਕਾਰਵਾਈ ਵੀ ਹਜੇ ਵਿੱਚ ਹੀ ਹੈਗੀ ਹੈ।
ਕੀ ਨਾਮ ਹੈ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ, ਸਿਵਲ ਹਸਪੀਟਲ ਫਿਰੋਜ਼ਪੁਰ।